ਹਾਂ, ਪਿਛਲੇ ਅ, ਪਿੱਛੇ ਦੋ ਕੁ ਦਿਨ ਪਹਿਲਾਂ ਇੱਕ ਅ, ਸਾਡੀ ਅ, ਪੁਰਾਣੀ ਦਾਣਾ ਮੰਡੀ ਦੇ ਵਿੱਚ ਝਗੜਾ, ਇੱਕ ਵਪਾਰੀ ਦੇ ਗਲ ਕੁਝ ਲੜਕੇ ਆ ਕੇ ਪੈ ਗਏ ਸੀ, ਜਿਨ੍ਹਾਂ ਨੇ ਮੂੰਹ ਢੱਕਿਆ ਹੋਇਆ ਸੀ, ਜਿਸ ਵਿੱਚ ਸੰਬੰਧ ਵਿੱਚ ਐਫ ਆਈ ਆਰ ਦਰਜ ਹੋ ਗਈ ਸੀ ਤੇ ਉਸ ਦੇ ਵਿੱਚ ਅਸੀਂ ਦੋ ਜਣਿਆਂ ਦੀ ਗ੍ਰਿਫਤਾਰੀ ਪਾ ਪਾ ਲਈ ਤੇ ਬਾਕੀ ਜਲਦੀ ਹੀ ਗ੍ਰਿਫਤਾਰ ਕਰ ਲਾਂਗੇ।
ਤੇ ਸਰ, ਫਰਦਰ ਕਾਰਵਾਈ ਕੀਤੀ ਜਾਏ?
ਹਾਂ, ਜਿਹੜੇ ਭੱਜੇ ਨੇ ਉਹਨਾਂ ਨੂੰ ਵੀ ਛੇਤੀ ਅ, ਗ੍ਰਿਫਤਾਰ ਕਰਾਂਗੇ।
ਤੇ ਸ਼ਹਿਰ ਵਾਸੀਆਂ ਨੂੰ ਆਸ਼ਵਾਸਨ ਦਵਾਇਆ ਗਿਆ ਗਾਂਹ ਸੁਰੱਖਿਆ ਵਾਸਤੇ?
ਤੇ ਹਾਂ, ਬਿਲਕੁਲ ਜੀ, ਹਾਂ, ਹਮੇਸ਼ਾ ਹੀ ਅ, ਅ, ਜਿਹੜੀ ਪੁਲਿਸ ਫਰੀਦਕੋਟ ਦੀ ਐਕਟਿਵ ਹੈ, ਹਰ ਟਾਈਮ ਹਾਜ਼ਰ ਰਹਿੰਦੀ ਹੈ ਤੇ ਜੇ ਕੋਈ ਕ੍ਰਾਈਮ ਹੁੰਦਾ ਅਸੀਂ ਬਹੁਤ ਜਲਦੀ ਉਹਨੂੰ ਟ੍ਰੇਸ ਕਰਦੇ ਹਾਂ। ਜਿਸ ਤਰ੍ਹਾਂ ਇਹ ਵੀ ਹੁਣ ਜੇ ਇਹਨਾਂ ਨੇ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਜਿਹਦੇ 'ਚ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਜਿਹੜੇ ਬਾਕੀ ਦੇ ਵਿੱਚ ਜਲਦੀ ਚ ਗ੍ਰਿਫਤਾਰ ਕਰ ਲਾਂਗੇ। ਹਾਂ, ਪਿਛਲੇ ਅ, ਪਿੱਛੇ ਦੋ ਕੁ ਦਿਨ ਪਹਿਲਾਂ ਇੱਕ ਅ, ਸਾਡੀ ਅ, ਪੁਰਾਣੀ ਦਾਣਾ ਮੰਡੀ ਦੇ ਵਿੱਚ ਝਗੜਾ, ਇੱਕ ਵਪਾਰੀ ਦੇ ਗਲ ਕੁਝ ਲੜਕੇ ਆ ਕੇ ਪੈ ਗਏ ਸੀ, ਜਿਨ੍ਹਾਂ ਨੇ ਮੂੰਹ ਢੱਕਿਆ ਹੋਇਆ ਸੀ, ਜਿਸ ਵਿੱਚ ਸੰਬੰਧ ਵਿੱਚ ਐਫ ਆਈ ਆਰ ਦਰਜ ਹੋ ਗਈ ਸੀ ਤੇ ਉਸ ਦੇ ਵਿੱਚ ਅਸੀਂ ਦੋ ਜਣਿਆਂ ਦੀ ਗ੍ਰਿਫਤਾਰੀ ਪਾ ਪਾ ਲਈ ਤੇ ਬਾਕੀ ਜਲਦੀ ਹੀ ਗ੍ਰਿਫਤਾਰ ਕਰ ਲਾਂਗੇ।
ਤੇ ਸਰ, ਫਰਦਰ ਕਾਰਵਾਈ ਕੀਤੀ ਜਾਏ?
ਹਾਂ, ਜਿਹੜੇ ਭੱਜੇ ਨੇ ਉਹਨਾਂ ਨੂੰ ਵੀ ਛੇਤੀ ਅ, ਗ੍ਰਿਫਤਾਰ ਕਰਾਂਗੇ।
ਤੇ ਸ਼ਹਿਰ ਵਾਸੀਆਂ ਨੂੰ ਆਸ਼ਵਾਸਨ ਦਵਾਇਆ ਗਿਆ ਗਾਂਹ ਸੁਰੱਖਿਆ ਵਾਸਤੇ?
ਤੇ ਹਾਂ, ਬਿਲਕੁਲ ਜੀ, ਹਾਂ, ਹਮੇਸ਼ਾ ਹੀ ਅ, ਅ, ਜਿਹੜੀ ਪੁਲਿਸ ਫਰੀਦਕੋਟ ਦੀ ਐਕਟਿਵ ਹੈ, ਹਰ ਟਾਈਮ ਹਾਜ਼ਰ ਰਹਿੰਦੀ ਹੈ ਤੇ ਜੇ ਕੋਈ ਕ੍ਰਾਈਮ ਹੁੰਦਾ ਅਸੀਂ ਬਹੁਤ ਜਲਦੀ ਉਹਨੂੰ ਟ੍ਰੇਸ ਕਰਦੇ ਹਾਂ। ਜਿਸ ਤਰ੍ਹਾਂ ਇਹ ਵੀ ਹੁਣ ਜੇ ਇਹਨਾਂ ਨੇ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਜਿਹਦੇ 'ਚ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਜਿਹੜੇ ਬਾਕੀ ਦੇ ਵਿੱਚ ਜਲਦੀ ਚ ਗ੍ਰਿਫਤਾਰ ਕਰ ਲਾਂਗੇ। ਹਾਂ, ਪਿਛਲੇ ਅ, ਪਿੱਛੇ ਦੋ ਕੁ ਦਿਨ ਪਹਿਲਾਂ ਇੱਕ ਅ, ਸਾਡੀ ਅ, ਪੁਰਾਣੀ ਦਾਣਾ ਮੰਡੀ ਦੇ ਵਿੱਚ ਝਗੜਾ, ਇੱਕ ਵਪਾਰੀ ਦੇ ਗਲ ਕੁਝ ਲੜਕੇ ਆ ਕੇ ਪੈ ਗਏ ਸੀ, ਜਿਨ੍ਹਾਂ ਨੇ ਮੂੰਹ ਢੱਕਿਆ ਹੋਇਆ ਸੀ, ਜਿਸ ਵਿੱਚ ਸੰਬੰਧ ਵਿੱਚ ਐਫ ਆਈ ਆਰ ਦਰਜ ਹੋ ਗਈ ਸੀ ਤੇ ਉਸ ਦੇ ਵਿੱਚ ਅਸੀਂ ਦੋ ਜਣਿਆਂ ਦੀ ਗ੍ਰਿਫਤਾਰੀ ਪਾ ਪਾ ਲਈ ਤੇ ਬਾਕੀ ਜਲਦੀ ਹੀ ਗ੍ਰਿਫਤਾਰ ਕਰ ਲਾਂਗੇ।
ਤੇ ਸਰ, ਫਰਦਰ ਕਾਰਵਾਈ ਕੀਤੀ ਜਾਏ?
ਹਾਂ, ਜਿਹੜੇ ਭੱਜੇ ਨੇ ਉਹਨਾਂ ਨੂੰ ਵੀ ਛੇਤੀ ਅ, ਗ੍ਰਿਫਤਾਰ ਕਰਾਂਗੇ।
ਤੇ ਸ਼ਹਿਰ ਵਾਸੀਆਂ ਨੂੰ ਆਸ਼ਵਾਸਨ ਦਵਾਇਆ ਗਿਆ ਗਾਂਹ ਸੁਰੱਖਿਆ ਵਾਸਤੇ?
ਤੇ ਹਾਂ, ਬਿਲਕੁਲ ਜੀ, ਹਾਂ, ਹਮੇਸ਼ਾ ਹੀ ਅ, ਅ, ਜਿਹੜੀ ਪੁਲਿਸ ਫਰੀਦਕੋਟ ਦੀ ਐਕਟਿਵ ਹੈ, ਹਰ ਟਾਈਮ ਹਾਜ਼ਰ ਰਹਿੰਦੀ ਹੈ ਤੇ ਜੇ ਕੋਈ ਕ੍ਰਾਈਮ ਹੁੰਦਾ ਅਸੀਂ ਬਹੁਤ ਜਲਦੀ ਉਹਨੂੰ ਟ੍ਰੇਸ ਕਰਦੇ ਹਾਂ। ਜਿਸ ਤਰ੍ਹਾਂ ਇਹ ਵੀ ਹੁਣ ਜੇ ਇਹਨਾਂ ਨੇ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਜਿਹਦੇ 'ਚ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਜਿਹੜੇ ਬਾਕੀ ਦੇ ਵਿੱਚ ਜਲਦੀ ਚ ਗ੍ਰਿਫਤਾਰ ਕਰ ਲਾਂਗੇ। ਹਾਂ, ਪਿਛਲੇ ਅ, ਪਿੱਛੇ ਦੋ ਕੁ ਦਿਨ ਪਹਿਲਾਂ ਇੱਕ ਅ, ਸਾਡੀ ਅ, ਪੁਰਾਣੀ ਦਾਣਾ ਮੰਡੀ ਦੇ ਵਿੱਚ ਝਗੜਾ, ਇੱਕ ਵਪਾਰੀ ਦੇ ਗਲ ਕੁਝ ਲੜਕੇ ਆ ਕੇ ਪੈ ਗਏ ਸੀ, ਜਿਨ੍ਹਾਂ ਨੇ ਮੂੰਹ ਢੱਕਿਆ ਹੋਇਆ ਸੀ, ਜਿਸ ਵਿੱਚ ਸੰਬੰਧ ਵਿੱਚ ਐਫ ਆਈ ਆਰ ਦਰਜ ਹੋ ਗਈ ਸੀ ਤੇ ਉਸ ਦੇ ਵਿੱਚ ਅਸੀਂ ਦੋ ਜਣਿਆਂ ਦੀ ਗ੍ਰਿਫਤਾਰੀ ਪਾ ਪਾ ਲਈ ਤੇ ਬਾਕੀ ਜਲਦੀ ਹੀ ਗ੍ਰਿਫਤਾਰ ਕਰ ਲਾਂਗੇ।
ਤੇ ਸਰ, ਫਰਦਰ ਕਾਰਵਾਈ ਕੀਤੀ ਜਾਏ?
ਹਾਂ, ਜਿਹੜੇ ਭੱਜੇ ਨੇ ਉਹਨਾਂ ਨੂੰ ਵੀ ਛੇਤੀ ਅ, ਗ੍ਰਿਫਤਾਰ ਕਰਾਂਗੇ।
ਤੇ ਸ਼ਹਿਰ ਵਾਸੀਆਂ ਨੂੰ ਆਸ਼ਵਾਸਨ ਦਵਾਇਆ ਗਿਆ ਗਾਂਹ ਸੁਰੱਖਿਆ ਵਾਸਤੇ?
ਤੇ ਹਾਂ, ਬਿਲਕੁਲ ਜੀ, ਹਾਂ, ਹਮੇਸ਼ਾ ਹੀ ਅ, ਅ, ਜਿਹੜੀ ਪੁਲਿਸ ਫਰੀਦਕੋਟ ਦੀ ਐਕਟਿਵ ਹੈ, ਹਰ ਟਾਈਮ ਹਾਜ਼ਰ ਰਹਿੰਦੀ ਹੈ ਤੇ ਜੇ ਕੋਈ ਕ੍ਰਾਈਮ ਹੁੰਦਾ ਅਸੀਂ ਬਹੁਤ ਜਲਦੀ ਉਹਨੂੰ ਟ੍ਰੇਸ ਕਰਦੇ ਹਾਂ। ਜਿਸ ਤਰ੍ਹਾਂ ਇਹ ਵੀ ਹੁਣ ਜੇ ਇਹਨਾਂ ਨੇ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਜਿਹਦੇ 'ਚ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਜਿਹੜੇ ਬਾਕੀ ਦੇ ਵਿੱਚ ਜਲਦੀ ਚ ਗ੍ਰਿਫਤਾਰ ਕਰ ਲਾਂਗੇ। ਹਾਂ, ਪਿਛਲੇ ਅ, ਪਿੱਛੇ ਦੋ ਕੁ ਦਿਨ ਪਹਿਲਾਂ ਇੱਕ ਅ, ਸਾਡੀ ਅ, ਪੁਰਾਣੀ ਦਾਣਾ ਮੰਡੀ ਦੇ ਵਿੱਚ ਝਗੜਾ, ਇੱਕ ਵਪਾਰੀ ਦੇ ਗਲ ਕੁਝ ਲੜਕੇ ਆ ਕੇ ਪੈ ਗਏ ਸੀ, ਜਿਨ੍ਹਾਂ ਨੇ ਮੂੰਹ ਢੱਕਿਆ ਹੋਇਆ ਸੀ, ਜਿਸ ਵਿੱਚ ਸੰਬੰਧ ਵਿੱਚ ਐਫ ਆਈ ਆਰ ਦਰਜ ਹੋ ਗਈ ਸੀ ਤੇ ਉਸ ਦੇ ਵਿੱਚ ਅਸੀਂ ਦੋ ਜਣਿਆਂ ਦੀ ਗ੍ਰਿਫਤਾਰੀ ਪਾ ਪਾ ਲਈ ਤੇ ਬਾਕੀ ਜਲਦੀ ਹੀ ਗ੍ਰਿਫਤਾਰ ਕਰ ਲਾਂਗੇ।
ਤੇ ਸਰ, ਫਰਦਰ ਕਾਰਵਾਈ ਕੀਤੀ ਜਾਏ?
ਹਾਂ, ਜਿਹੜੇ ਭੱਜੇ ਨੇ ਉਹਨਾਂ ਨੂੰ ਵੀ ਛੇਤੀ ਅ, ਗ੍ਰਿਫਤਾਰ ਕਰਾਂਗੇ।
ਤੇ ਸ਼ਹਿਰ ਵਾਸੀਆਂ ਨੂੰ ਆਸ਼ਵਾਸਨ ਦਵਾਇਆ ਗਿਆ ਗਾਂਹ ਸੁਰੱਖਿਆ ਵਾਸਤੇ?
ਤੇ ਹਾਂ, ਬਿਲਕੁਲ ਜੀ, ਹਾਂ, ਹਮੇਸ਼ਾ ਹੀ ਅ, ਅ, ਜਿਹੜੀ ਪੁਲਿਸ ਫਰੀਦਕੋਟ ਦੀ ਐਕਟਿਵ ਹੈ, ਹਰ ਟਾਈਮ ਹਾਜ਼ਰ ਰਹਿੰਦੀ ਹੈ ਤੇ ਜੇ ਕੋਈ ਕ੍ਰਾਈਮ ਹੁੰਦਾ ਅਸੀਂ ਬਹੁਤ ਜਲਦੀ ਉਹਨੂੰ ਟ੍ਰੇਸ ਕਰਦੇ ਹਾਂ। ਜਿਸ ਤਰ੍ਹਾਂ ਇਹ ਵੀ ਹੁਣ ਜੇ ਇਹਨਾਂ ਨੇ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਜਿਹਦੇ 'ਚ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਜਿਹੜੇ ਬਾਕੀ ਦੇ ਵਿੱਚ ਜਲਦੀ ਚ ਗ੍ਰਿਫਤਾਰ ਕਰ ਲਾਂਗੇ। ਹਾਂ, ਪਿਛਲੇ ਅ, ਪਿੱਛੇ ਦੋ ਕੁ ਦਿਨ ਪਹਿਲਾਂ ਇੱਕ ਅ, ਸਾਡੀ ਪ- ਪੁਰਾਣੀ ਦਾਣਾ ਮੰਡੀ ਦੇ ਵਿੱਚ ਝਗੜਾ ਇੱਕ ਵਪਾਰੀ ਦੇ ਗੱਲ ਕੁਝ ਲੜਕੇ ਆ ਕੇ ਪੈ ਗਏ ਸੀ, ਜਿਨ੍ਹਾਂ ਨੇ ਮੂੰਹ ਢੱਕਿਆ ਹੋਇਆ ਸੀ, ਜਿਸ ਵਿੱਚ ਇਸ ਸੰਬੰਧ ਵਿੱਚ ਐਫ ਆਈ ਆਰ ਦਰਜ ਹੋ ਗਈ ਸੀ ਤੇ ਉਸ ਦੇ ਵਿੱਚ ਅਸੀਂ ਦੋ ਜਣਿਆਂ ਦੀ ਗ੍ਰਿਫਤਾਰੀ ਪਾ ਪਾ ਲਈ ਤੇ ਬਾਕੀ ਜਲਦੀ ਹੀ ਗ੍ਰਿਫਤਾਰ ਕਰ ਲਾਂਗੇ।
ਤੇ ਸਰ, ਫਰਦਰ ਕਾਰਵਾਈ ਕੀਤੀ ਜਾਏ?
ਹਾਂ, ਜਿਹੜੇ ਭੱਜੇ ਨੇ ਉਹਨਾਂ ਨੂੰ ਵੀ ਛੇਤੀ ਅ, ਗ੍ਰਿਫਤਾਰ ਕਰਾਂਗੇ।
ਤੇ ਸ਼ਹਿਰ ਵਾਸੀਆਂ ਨੂੰ ਸਰ ਆਸ਼ਵਾਸਨ ਦਵਾਇਆ ਗਿਆ ਗਾਂਹ ਸੁਰੱਖਿਆ ਵਾਸਤੇ?
ਤੇ ਹਾਂ, ਬਿਲਕੁਲ ਜੀ, ਹਾਂ, ਹਮੇਸ਼ਾ ਹੀ ਅ, ਅ, ਜਿਹੜੇ ਪੁਲਿਸ ਫਰੀਦਕੋਟ ਦੀ ਐਕਟਿਵ ਹੈ, ਹਰ ਟਾਈਮ ਹਾਜ਼ਰ ਰਹਿੰਦੀ ਹੈ ਤੇ ਜੇ ਕੋਈ ਕ੍ਰਾਈਮ ਹੁੰਦਾ ਅਸੀਂ ਬਹੁਤ ਜਲਦੀ ਉਹਨੂੰ ਟ੍ਰੇਸ ਕਰਦੇ ਹਾਂ। ਜਿਸ ਤਰ੍ਹਾਂ ਇਹ ਵੀ ਹੁਣ ਜੇ ਇਹਨਾਂ ਨੇ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਜਿਹਦੇ 'ਚ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਜਿਹੜੇ ਬਾਕੀ ਦੇ ਵਿੱਚ ਜਲਦੀ ਚ ਗ੍ਰਿਫਤਾਰ ਕਰ ਲਾਂਗੇ।